ਹਰਗੋਬਿੰਦ ਦਾ ਨਾਂ ਲਏ ਬਿਨਾਂ ਕੰਮ ਨਹੀਂ ਚੱਲਣਾ ਨਾ, ਜੇ ਮੇਰਾ ਨਾਮ ਲੈਣਗੀਆਂ ਤਾਂ ਕੰਮ ਚੱਲੂਗਾ। ਇਹ ਦੋ ਬਠਿੰਡੇ ਦੀਆਂ ਸੀ, ਇੱਕ ਭਗਤੇ ਦੀ ਸੀ, ਉਹ ਮੀਟਿੰਗ ਦੀ ਫੋਟੋ ਹੈ ਸਾਡੇ ਕੋਲ, ਇਹਨਾਂ ਨੇ ਵੀਡੀਓ ਰਿਲੀਜ਼ ਕੀਤੀ ਨਾਲ ਬੈਠ ਕੇ। ਜਿਹੜੀ ਮੰਤਰੀ ਦੇ ਟੇਬਲ ਤੇ ਬੈਠ ਕੇ ਬਣੀ ਹੈ, ਸਰਕਾਰ ਦੀ ਸ਼ਹਿ ਤੇ ਨਹੀਂ, ਮੰਤਰੀ ਦੀ ਟੇਬਲ ਤੇ ਬੈਠ ਕੇ ਬਣੀ ਹੈ। ਸਰਕਾਰ ਜਿਹਨੂੰ ਪਲੋਸ ਲੈਂਦੀ ਹੈ, ਮਾੜਾ ਜਿਹਾ ਵੱਲ ਸਿੱਖ ਜਾਂਦੀਆਂ, ਤੁਰਨਾ ਫਿਰਨਾ ਆ ਜਾਂਦਾ, ਉਹ ਕਹਿੰਦੀਆਂ ਅਸੀਂ ਤਾਂ ਹੁਣ ਚੁੱਲ੍ਹਾ ਅੱਡ ਕਰਾਂਗੇ। ਜਾਂ ਐਮਐਲਏ ਬਲਕਾਰ ਇਹ ਲੈ ਕੇ ਗਿਆ ਉੱਥੇ, ਦੋ ਸਾਡੇ ਅਫਸਰ ਸੀ ਨਾਲ, ਬਠਿੰਡੇ ਦਾ ਡੀਪੀਓ ਸੀਗਾ, ਇੱਕ ਡੀਪੀਓ ਸਾਡਾ ਉੱਥੇ ਬੈਠਦਾ ਜਿਹਦਾ ਰਾਸ਼ਨ ਦਾ ਅਸੀਂ ਰੌਲਾ ਪਾਇਆ ਸੀ। ਅੱਜ ਮੀਟਿੰਗ ਅਸੀਂ ਆਲ ਪੰਜਾਬ ਆਂਗਣਵਾੜੀ ਮੁਲਾਜ਼ਮ ਯੂਨੀਅਨ ਬਲਾਕ ਬਠਿੰਡਾ ਦੀ ਮੀਟਿੰਗ ਕਰ ਰਹੇ ਹਾਂ। ਸਾਡੀਆਂ ਜਿਹੜੀਆਂ ਵਰਕਰ ਹੈਗੀਆਂ, ਖਾਸ ਕਰਕੇ ਬਠਿੰਡਾ ਬਲਾਕ ਦੀਆਂ, ਇਹਨਾਂ ਨੂੰ ਇੱਕ ਸਮੱਸਿਆ ਆ ਰਹੀ ਹੈ ਕਿ ਸਰਕਾਰ ਨੇ ਸਾਨੂੰ ਸਮਾਰਟਫੋਨ ਨਹੀਂ ਦਿੱਤੇ। ਪਿਛਲੇ 8 ਸਾਲ ਹੋ ਗਏ ਬਜਟ ਆਏ ਨੂੰ, ਪੈਸੇ ਆਏ ਨੂੰ, ਪਰ ਪਹਿਲਾਂ ਕਾਂਗਰਸ ਦੀ ਸਰਕਾਰ ਨੇ ਫੋਨ ਨਹੀਂ ਖਰੀਦੇ, ਹੁਣ ਇਹ ਝਾੜੂ ਵਾਲੀ ਸਰਕਾਰ ਨੇ ਫੋਨ ਨਹੀਂ ਖਰੀਦੇ। ਪਰ ਇਹਨਾਂ ਤੇ ਪ੍ਰੈਸ਼ਰ ਇਹ ਬਣਾਇਆ ਜਾ ਰਿਹਾ ਹੈ ਕਿ ਤੁਸੀਂ ਜਿਹੜਾ ਪੋਸ਼ਣ ਟਰੈਕਰ ਐਪ ਹੈ ਉਹਨੂੰ ਔਨ ਕਰਕੇ ਉਹਦੇ ਉੱਤੇ ਜਿਹੜੇ ਜਿਹੜੇ ਵੀ ਲੋਕਾਂ ਨੂੰ ਅਸੀਂ ਰਾਸ਼ਨ ਦਿੰਦੇ ਆ, ਭਾਵੇਂ ਮਾਂ ਜਾਂ ਬੱਚਾ, ਉਹਦੀ ਫੋਟੋ ਕੈਪਚਰ ਕਰੋ ਤਾਂ ਉਹਨੂੰ ਰਾਸ਼ਨ ਦਿਓ। ਦੂਸਰਾ ਜਿਹੜਾ ਹੈਗਾ, ਤੁਸੀਂ ਆਪਦੀ ਵੀ ਫੇਸ ਕੈਪਚਰਿੰਗ ਕਰੋ, KYC ਕਰੋ, ਉਹਨਾਂ ਨੂੰ ਜਿਹੜਾ ਅਪਡੇਟ ਕਰੋ ਉਹਦੇ ਨਾਲ ਆਪਣੀ ਪੋਸ਼ਣ ਟਰੈਕਰ ਐਪ ਤੇ ਰਾਸ਼ਨ ਨੂੰ। ਹੁਣ ਸਮੱਸਿਆ ਸਾਡੀ ਇਹ ਹੈ ਕਿ ਪਹਿਲੀ ਗੱਲ ਤਾਂ ਸਰਕਾਰ ਨੇ ਫੋਨ ਨਹੀਂ ਦਿੱਤੇ। ਆਂਗਣਵਾੜੀ ਵਰਕਰ ਕੋਲੇ ਜਿਹੜਾ ਫੋਨ ਹੈਗਾ, ਉਹ ਕਿਸੇ ਕੋਲੇ ਤਾਂ ਆਪਦੇ ਬੱਚੇ ਦਾ ਫੋਨ ਹੈ, ਕਿਸੇ ਕੋਲੇ ਆਪਦੇ ਘਰ ਵਾਲੇ ਦਾ ਫੋਨ ਹੈ। ਜਦੋਂ ਫੋਨ ਉਹਨਾਂ ਤੋਂ ਫੜ ਕੇ ਆਂਗਣਵਾੜੀ ਸੈਂਟਰ ਲੈ ਕੇ ਆਉਂਦੀ ਆ, ਘਰੇ ਕਲੇਸ਼ ਪੈਂਦਾ ਕਿ ਤੁਸੀਂ ਸਾਡਾ ਫੋਨ ਕਿਵੇਂ ਲੈ ਕੇ ਜਾ ਸਕਦੇ ਹੋ? ਘਰੇ ਬੱਚਿਆਂ ਨੇ ਪੜ੍ਹਨਾ ਹੁੰਦਾ, ਹਸਬੈਂਡ ਨੇ ਕੋਈ ਕੰਮ ਧੰਦਾ ਕਰਨਾ ਹੁੰਦਾ। ਸੋ ਇਹ ਵਰਕਰਾਂ ਦੀ ਤਾਂ ਇਹ ਸਮੱਸਿਆ ਖੜੀ ਹੋਈ ਹੈ ਕਿ ਉਹਨਾਂ ਕੋਲੇ ਫੋਨ ਨਹੀਂ ਹੈਗੇ, ਉਹ ਉਹਦਾ ਕਰ ਨਹੀਂ ਸਕਦੀਆਂ, ਉਹ ਕੰਮ ਨਹੀਂ ਕਰ ਸਕਦੀਆਂ। ਘਰੇ ਜਾ ਕੇ ਉਹ ਆਪਦੇ ਜਿਹੜਾ ਦੂਜਾ ਕੰਮ ਹੁੰਦਾ, ਉਹ ਅਸੀਂ ਪਹਿਲਾਂ ਤੋਂ ਕੰਮ ਚਲਾਊ ਕੰਮ ਕਰ ਰਹੇ ਹੈਗੇ ਆ, ਘਰੇ ਬੈਠ ਕੇ ਕਰ ਦਿੰਦੇ ਆ। ਹੁਣ ਕਹਿੰਦੇ ਆਂਗਣਵਾੜੀ ਫੋਨ ਲੈ ਕੇ ਆਓ। ਦੂਜਾ ਜਿਹੜਾ ਲੋਕਲ ਲੋਕ ਹੈਗੇ ਜਿਨ੍ਹਾਂ ਨੂੰ ਅਸੀਂ ਰਾਸ਼ਨ ਦਿੰਦੇ ਆ, ਉਹਨਾਂ ਦੀ ਇੱਕ ਬਹੁਤ ਵੱਡੀ ਸਮੱਸਿਆ ਆ ਰਹੀ ਹੈ ਕਿ ਜਿਹੜਾ ਬੰਦਾ ਜਾਂ ਜਿਹੜੀ ਔਰਤ ਬੱਚਾ ਸਾਡੇ ਕੋਲੋਂ ਰਾਸ਼ਨ ਲੈਂਦਾ, ਉਹ ਗਰੀਬ ਆ, ਠੀਕ ਹੈ, ਉਹ ਤਾਂ ਹੀ ਆਂਗਣਵਾੜੀ ਚੋਂ ਰਾਸ਼ਨ ਲੈਂਦਾ ਜੇ ਉਹ ਗਰੀਬ ਹੈ। ਹੁਣ ਉਹਦੇ ਕੋਲੇ ਫੋਨ ਹੈਗਾ ਬਟਨਾਂ ਵਾਲਾ। ਦੂਜੀ ਗੱਲ, ਉਹਦੇ ਜਿਹੜਾ ਫੋਨ ਕਿਸੇ ਔਰਤ ਕੋਲੇ, ਜੇ ਸਾਡੇ ਕੋਲੇ 50 ਬੈਨੀਫਿਸ਼ਰੀ ਆ, ਉਹਦੇ ਚੋਂ 20 ਔਰਤਾਂ ਕੋਲੇ ਫੋਨ ਹੋ ਸਕਦੇ ਆ, 30 ਉਹਨਾਂ ਦੇ ਆਦਮੀਆਂ ਦੇ ਫੋਨ ਹੈ। ਉਹ ਹਸਬੈਂਡ ਉਹਨਾਂ ਦੇ ਕੋਈ ਦਿਹਾੜੀਦਾਰ ਹੈਗਾ, ਕੋਈ ਕਿਸੇ ਦੁਕਾਨ ਤੇ ਕੰਮ ਕਰਦਾ। ਹੁਣ ਜਦੋਂ ਅਸੀਂ ਕਿਸੇ ਨੂੰ ਬਾਰ-ਬਾਰ ਫੋਨ ਕਰਾਂਗੇ ਆਂਗਣਵਾੜੀ ਵਰਕਰ ਵੀ ਸਾਨੂੰ OTP ਦੇ, ਤੈਨੂੰ OTP ਆਇਆ, ਸੋ ਉਹਨੂੰ ਉਹਦੇ ਗਾਂਹ ਜਿੱਥੇ ਉਹ ਕੰਮ ਕਰ ਰਿਹਾ ਉਹ ਲੜਦੇ ਆ ਵੀ ਤੈਨੂੰ ਝੱਟੇ ਝੱਟੇ ਕਾਹਦੇ ਫੋਨ ਆਈ ਜਾਂਦੇ, ਤੂੰ ਕੰਮ ਕਰ, ਹਨਾ। ਦੂਜੀ ਗੱਲ, ਅੱਜ ਕੱਲ ਇੰਨੇ ਫਰਾਡ ਚੱਲ ਰਹੇ ਆ OTP ਦੇ ਨਾਂ ਤੇ ਵੀ।
ਕੋਈ ਸਾਡਾ ਨਾਮ ਲੈ ਕੇ ਉਹਨਾਂ ਤੋਂ OTP ਲੈ ਦੇ, ਉਹਨਾਂ ਕੋਲੇ ਵਿਚਾਰਿਆਂ ਕੋਲੇ ਕੋਈ ਜਿਹੜਾ 1000 2000 ਰੁਪਈਆ ਉਹਨਾਂ ਦਾ ਉਹ ਚੱਕ ਲੈਣ ਉਹਨਾਂ ਦੇ ਖਾਤੇ 'ਚੋਂ, ਜਿਹੜਾ ਅਗਲੇ ਬਹੁਤ ਮੁਸ਼ਕਲ ਕਮਾਉਂਦੇ ਆ। ਸੋ ਲੋਕਾਂ ਦੀ ਅੱਡ ਸਮੱਸਿਆ ਬਣੀ ਹੋਈ ਹੈ, ਸਾਡੀ ਅੱਡ ਸਮੱਸਿਆ। ਪਰ ਇਹ ਸਰਕਾਰ ਹੈ ਜਿਹੜੀ, ਇਹਨਾਂ ਨੇ ਵਰਕਰਾਂ ਨੂੰ ਚਿੱਠੀ ਕੱਢਤੀ ਵੀ ਸਾਨੂੰ ਨਹੀਂ ਪਤਾ ਹੈਗਾ, ਸਾਨੂੰ ਹਰ ਹਾਲਤ ਦੇ ਵਿੱਚ ਇਹ ਸਾਰੇ ਕੰਮ ਚਾਹੀਦੇ ਆ। ਸੋ ਅਸੀਂ ਉਹਦਾ ਵਿਰੋਧ ਕਰ ਰਹੀ ਹਾਂ ਵੀ ਅਸੀਂ ਇਹ ਕੰਮ ਜਿਹੜੇ ਹੈਗੇ ਆ, ਜਿੰਨੀ ਦੇਰ ਤੁਸੀਂ ਸਾਨੂੰ ਫੋਨ ਨਹੀਂ ਦਿੰਦੇ, ਉਨੀ ਦੇਰ ਅਸੀਂ ਇਹ ਆਪਦੇ ਜਿਹੜੇ ਬੱਚਿਆਂ ਦੇ, ਆਪਦੇ ਘਰ ਵਾਲੇ ਦੇ ਫੋਨ ਤੋਂ ਅਸੀਂ ਇਹ ਕੰਮ ਨਹੀਂ ਕਰ ਸਕਦੀਆਂ। ਸੋ ਸਾਨੂੰ ਸਰਕਾਰ ਫੋਨ ਪ੍ਰੋਵਾਈਡ ਕਰਾਵੇ। ਸਰਕਾਰ ਦੀ ਆਪਦੀ ਫੇਲੀਅਰ ਹੈ, ਪਰ ਵਰਕਰ ਦੇ ਉੱਤੇ ਇੰਨਾ ਦਬਾਅ ਬਣਾਈ ਜਾਂਦੇ ਵੀ ਪਤਾ ਨਹੀਂ ਲੱਗਣਾ ਚਾਹੀਦਾ। ਹੁਣ ਜਿਹੜੀ ਸਾਡੀ ਸੈਕਟਰੀ ਹੈ, ਪ੍ਰਿੰਸੀਪਲ ਸੈਕਟਰੀ ਰਾਜੀ ਸ਼੍ਰੀਵਾਸਤਵਾ, ਮੈਂ ਤੁਹਾਨੂੰ ਦਿਖਾ ਸਕਦੀ ਹਾਂ ਵੀ ਉਹਨੇ ਸੁਪਰਵਾਈਜ਼ਰ ਨੂੰ ਸਾਰਿਆਂ ਨੂੰ ਮੈਸੇਜ ਕੀਤਾ ਵੀ ਸਰਕਾਰ ਦੀ ਬੜੀ ਬੇਇੱਜ਼ਤੀ ਹੋ ਰਹੀ ਹੈ ਦਿੱਲੀ ਦੇ ਵਿੱਚ, ਜੇ ਇਸ ਤਰ੍ਹਾਂ ਕੰਮ ਚੱਲੂਗਾ ਉਹਨਾਂ ਨੇ ਤਾਂ ਆਪਾਂ ਨੂੰ ਫੰਡ ਨਹੀਂ ਦੇਣੇ। ਫੰਡ ਤੁਸੀਂ ਸਾਡੇ ਸਿਰ ਤੇ ਲੈਣੇ ਆ? ਤੁਸੀਂ ਫੰਡ ਲੈਣੇ ਆ ਤਾਂ ਸਾਨੂੰ ਸਮਾਰਟਫੋਨ ਦਿਓ, ਫਿਰ ਸਰਕਾਰ ਤੁਹਾਨੂੰ ਫੰਡ ਦੇਊਗੀ। ਸਾਨੂੰ ਡਰਾ ਡਰਾ ਕੇ ਤੁਸੀਂ ਕੰਮ ਕਰਾਈ ਜਾਂਦੇ ਹੋ, ਫਿਰ ਤੁਸੀਂ ਕਹਿੰਦੇ ਸਾਨੂੰ ਫੰਡ ਮਿਲਣ। ਸੋ ਇਹਨਾਂ ਦੀ ਆਪਦੀ ਫੇਲੀਅਰ ਹੈ ਜਿਹੜੀ ਇਹ ਵਰਕਰਾਂ ਹੈਲਪਰਾਂ ਨੂੰ ਡਰਾ ਕੇ ਸਾਡੇ ਤੋਂ ਕੰਮ ਕਰਾਉਣਾ ਚਾਹੁੰਦੇ ਆ। ਇੱਦਾਂ ਅਸੀਂ ਨਹੀਂ ਕਰਾਂਗੇ।
ਮੈਮ, ਜੇ ਗੱਲ ਕਰੀਏ ਇਸ ਸਮੱਸਿਆ ਨੂੰ ਲੈ ਕੇ ਉੱਚ ਅਧਿਕਾਰੀਆਂ ਨਾਲ ਕੋਈ ਗੱਲਬਾਤ ਕੀਤੀ ਹੈ?
ਉੱਚ ਅਧਿਕਾਰੀਆਂ ਨਾਲ ਤਾਂ ਵੀਰੇ ਹਰ ਰੋਜ਼ ਦਾ ਸਾਡੀ ਹੈਗੀ ਹੈ। ਮੰਤਰੀ ਨੂੰ ਅਸੀਂ ਵਾਹਵਾ 5-6 ਮਹੀਨੇ ਹੋ ਗਏ, ਉਦੋਂ ਮੀਟਿੰਗ ਹੋਈ, ਉਹਦੇ 'ਚ ਦੱਸਿਆ, ਉਦੋਂ ਪਹਿਲਾਂ ਹੋਈ, ਉਹਦੇ 'ਚ ਦੱਸਿਆ, ਡਾਇਰੈਕਟਰ ਨੂੰ ਦੱਸਿਆ, ਇਹਨਾਂ ਨੂੰ ਉਹਨਾਂ ਨੂੰ ਸਾਰਾ ਕੁਝ ਪਤਾ, ਸੈਕਟਰੀ ਨੂੰ ਪਤਾ, ਉਹਨਾਂ ਨੂੰ ਪਤਾ ਵੀ ਅਸੀਂ ਫੋਨ ਨਹੀਂ ਦਿੱਤੇ, ਠੀਕ ਹੈ। ਉਹ ਸਾਨੂੰ ਸਿੱਧਾ ਨਹੀਂ ਕਹਿੰਦੇਗੇ, ਉਹ ਸੁਪਰਵਾਈਜ਼ਰ ਤੇ ਪ੍ਰੈਸ਼ਰ ਬਣਾਉਂਦੇ ਆ, CDPO ਤੇ ਬਣਾਉਂਦੇ ਆ, ਉਹ ਅੱਗੋਂ ਜਿਹੜੀਆਂ ਹੈਗੀਆਂ ਵਰਕਰ ਤੇ ਪ੍ਰੈਸ਼ਰ ਬਣਾਉਂਦੀਆਂ। ਤੇ ਜਦੋਂ ਯੂਨੀਅਨ ਜਾ ਕੇ ਬੈਠਦੀ ਆ, ਉਦੋਂ ਚੁੱਪ ਕਰ ਜਾਂਦੇ ਆ, ਉਦੋਂ ਭਿੱਗੀ ਬਿੱਲੀ ਵਾਂਗੂ ਹੋ ਜਾਂਦੇ ਆ ਵੀ ਨਹੀਂ ਨਹੀਂ ਨਹੀਂ, ਅਸੀਂ ਤਾਂ ਨਹੀਂ ਕਹਿੰਦੇਗੇ। ਉਹ ਜਿੰਨਾ ਕੁ ਕੰਮ ਅਸੀਂ ਕਰੀ ਜਾਂਦੇ ਆ, ਉਹ ਕਹਿੰਦੇ ਵੀ ਸਾਡੀ ਤਾਂ ਇਹ ਹੈਗਾ ਵੀ ਚੱਲ ਤੁਸੀਂ ਇੰਨਾ ਕੁ ਕਰ ਦਿਓ, ਸਾਡੇ ਸਾਹਮਣੇ ਇਹ ਕਹਿ ਦਿੰਦੇ ਆ, ਇਹਨਾਂ ਨੂੰ ਡਰਾਉਂਦੇ ਆ।
ਮੈਡਮ ਜੀ, 2 ਦਿਨ ਪਹਿਲਾਂ ਇੱਥੇ ਮੀਟਿੰਗ ਹੋਈ ਹੈ, ਜਿਵੇਂ ਪਾਰਟੀਆਂ ਦੋ ਫਾੜ ਹੋਈਆਂ, ਉਸ ਬਾਰੇ ਕੀ ਕਹਿਣਾ ਚਾਹੋਗੇ?
ਉਹ ਪਾਰਟੀ ਤਾਂ ਵੀਰੇ ਪਿਛਲੇ ਸਾਲ ਦੀ ਦਫਾੜ ਹੋਈ ਵੀ ਹੈ, ਠੀਕ ਹੈ। ਉਹ ਜਿਹੜਾ ਹੈ, ਉਹ ਕੱਲ ਉਹ ਜਦੋਂ ਵੀ, ਮੈਂ ਇੱਕ ਗੱਲ ਕਹਿਣਾ ਚਾਹੁੰਦੀ ਹਾਂ, ਉਹ ਜਦੋਂ ਵੀ ਹੁਣ ਮੀਟਿੰਗ ਕਰਨਗੇ, ਮੇਰਾ ਹੀ ਨਾਮ ਲੈਣਗੀਆਂ, ਠੀਕ ਹੈ। ਹੁਣ ਕੱਲ ਨੂੰ, ਕੱਲ ਸਮੱਸਿਆ ਕਿੱਡੀ ਵੱਡੀ ਹੈ ਵਰਕਰਾਂ ਦੀ, ਆਹ ਗੱਲ ਕਰਨੀ ਚਾਹੀਦੀ ਸੀਗੀ। ਜਿਹੜੀ ਮੀਟਿੰਗ ਕੀਤੀ ਹੈ ਨਾ, ਇਹ ਗੱਲ ਕਰਨੀ ਚਾਹੀਦੀ ਸੀ ਵੀ ਸਾਡੀ, ਨਾਲੇ ਜ਼ਿਲ੍ਹੇ ਦੀ ਮੀਟਿੰਗ ਸੀ, ਠੀਕ ਹੈ। ਉਹਦੇ 'ਚ ਉਹ ਇਹ ਗੱਲ ਕਰਦੀਆਂ ਵੀ ਵਰਕਰਾਂ ਨੂੰ ਆਹ ਸਮੱਸਿਆ ਆ ਰਹੀ ਹੈ ਤੇ ਅਸੀਂ ਇਕੱਠੀਆਂ ਹੋਈਆਂ। ਨਹੀਂ, ਉਹ ਇਹ ਗੱਲ ਨਹੀਂ ਕਰਨਗੀਆਂ। ਉਹਨਾਂ ਨੇ ਪਿਛਲੇ ਸਾਲ ਜੁਲਾਈ ਦੇ ਮਹੀਨੇ ਦੇ ਵਿੱਚ ਬਲਜੀਤ ਕੌਰ ਦੇ ਟੇਬਲ ਤੇ ਬੈਠ ਕੇ ਜਲੰਧਰ ਦੇ ਵਿੱਚ ਜਦੋਂ ਐਮਪੀ ਇਲੈਕਸ਼ਨ ਸੀਗਾ, ਉੱਥੇ ਗਈਆਂ। ਇੱਥੋਂ ਦੋ ਬਠਿੰਡੇ ਦੀਆਂ ਸੀ, ਇੱਕ ਭਗਤੇ ਦੀ ਸੀ। ਉਹ ਮੀਟਿੰਗ ਦੀ ਫੋਟੋ ਹੈ ਸਾਡੇ ਕੋਲ, ਇਹਨਾਂ ਨੇ ਵੀਡੀਓ ਰਿਲੀਜ਼ ਕੀਤੀ ਨਾਲ ਬੈਠ ਕੇ। ਉੱਥੇ ਬੈਠ ਕੇ ਕਿਹਾ ਵੀ ਅਸੀਂ ਜਿਹੜਾ ਹੈਗਾ ਹਰਗੋਬਿੰਦ ਨਾਲ ਨਹੀਂ ਹੈਗੀਆਂ, ਅਸੀਂ ਤਾਂ ਅਲੱਗ ਤੋਂ ਯੂਨੀਅਨ ਬਣਾ ਰਹੇ ਆ। ਤਾਂ ਪਿਛਲੇ ਸਾਲ ਦੀ ਬਣਾਈ ਹੋਈ ਹੈ ਇਹਨਾਂ ਨੇ। ਸੋ ਪਰ ਜਦੋਂ ਇਕੱਠੀਆਂ ਹੋਣਗੀਆਂ, ਇਹਨਾਂ ਹਰਗੋਬਿੰਦ ਦਾ ਨਾਂ ਲਏ ਬਿਨਾਂ ਕੰਮ ਨਹੀਂ ਚੱਲਣਾ ਨਾ। ਜੇ ਮੇਰਾ ਨਾਮ ਲੈਣਗੀਆਂ ਤਾਂ ਕੰਮ ਚੱਲੂਗਾ। ਔਰ ਸਰਕਾਰ ਖਿਲਾਫ ਨਾਰਾ ਨਹੀਂ ਲਾਉਣਾ, ਸਰਕਾਰ ਦੇ ਨਾਲ ਲੜਨਾ ਨਹੀਂ, ਸਰਕਾਰ ਦੇ ਨਾਲ ਰਲ ਕੇ ਰਹਿਣਾ ਹੈ। ਸੋ ਵਰਕਰਾਂ ਦੇ ਮੁੱਦੇ ਨਹੀਂ ਚੁੱਕਣੇ ਅਸੀਂ ਜਿਹੜਾ ਹੈਗਾ। ਮੈਂ ਤਾਂ ਪਿਛਲੇ, ਤੁਹਾਨੂੰ ਦੱਸਾਂ, ਮੈਂ ਪਿਛਲੇ 32 33 ਸਾਲ ਤੋਂ ਜਿਹੜੀ ਯੂਨੀਅਨ ਦੀ ਪ੍ਰਧਾਨ ਹੈ, 5-6 ਯੂਨੀਅਨ ਨਿਕਲ ਗਈਆਂ ਮੇਰੇ ਨਾਲੋਂ, ਠੀਕ ਹੈ। ਜਿਹੜੀਆਂ ਇਹ ਮਾੜਾ ਮੋਟਾ ਸਰਕਾਰ ਜਿਹਨੂੰ ਪਲੋਸ ਲੈਂਦੀ ਹੈ, ਮਾੜਾ ਜਿਹਾ ਵੱਲ ਸਿੱਖ ਜਾਂਦੀਆਂ, ਤੁਰਨਾ ਫਿਰਨਾ ਆ ਜਾਂਦਾ, ਉਹ ਕਹਿੰਦੀਆਂ ਅਸੀਂ ਤਾਂ ਹੁਣ ਚੁੱਲ੍ਹਾ ਅੱਡ ਕਰਾਂਗੇ, ਠੀਕ ਹੈ। ਉਹ ਨਵਾਂ ਚੁੱਲ੍ਹਾ ਲੈ ਕੇ ਬਹਿ ਜਾਂਦੀਆਂ।
ਇਹ ਛੇਵਾਂ ਹੋ ਗਿਆ। ਸੋ ਅਸੀਂ ਆਪਦੀ ਲੜਾਈ ਹੈ, ਮੇਰਾ ਇਹ ਹੈਗਾ ਵੀ ਅਸੀਂ ਵਰਕਰਾਂ ਹੈਲਪਰਾਂ ਦੇ ਹੱਕਾਂ ਲਈ ਲੜਦੇ ਰਵਾਂਗੇ। ਹਜੇ ਤਾਂ ਕੱਲ ਨੂੰ ਕੀ ਪਤਾ, ਕੱਲ ਨੂੰ ਕੋਈ ਹੋਰ ਕਹਦੇ ਵੀ ਮੈਂ ਹੋਰ ਚੁੱਲ੍ਹਾ ਬਣਾਉਣੀ ਹੈ, ਤਾਂ ਚੱਲਦਾ ਹੀ ਰਹਿੰਦਾ ਹੈ।
ਤੇ ਕੀ ਲੱਗਦਾ ਵੀ ਸਰਕਾਰ ਦੀ ਸ਼ਹਿ ਤੇ ਬਣੀ ਹੈ?
ਤੇ ਜਿਹੜੀ ਮੰਤਰੀ ਦੇ ਟੇਬਲ ਤੇ ਬੈਠ ਕੇ ਬਣੀ ਹੈ, ਸਰਕਾਰ ਦੀ ਸ਼ਹਿ ਤੇ ਨਹੀਂ, ਮੰਤਰੀ ਦੀ ਟੇਬਲ ਤੇ ਬੈਠ ਕੇ ਬਣੀ ਹੈ। ਬਲਕਾਰ ਲੈ ਕੇ ਗਿਆ, ਮੈਨੂੰ ਸਾਰਾ ਪਤਾ ਹੈ। ਆਹ ਆਪਣਾ ਹੈ ਨਹੀਂ ਆ ਐਮਐਲਏ ਬਲਕਾਰ, ਇਹ ਲੈ ਕੇ ਗਿਆ ਉੱਥੇ। ਦੋ ਸਾਡੇ ਅਫਸਰ ਸੀ ਨਾਲ, ਬਠਿੰਡੇ ਦਾ ਡੀਪੀਓ ਸੀਗਾ, ਇੱਕ ਡੀਪੀਓ ਸਾਡਾ ਉੱਥੇ ਬੈਠਦਾ ਜਿਹਦਾ ਰਾਸ਼ਨ ਦਾ ਅਸੀਂ ਰੌਲਾ ਪਾਇਆ ਸੀ ਵੀ ਰਾਸ਼ਨ ਖਰਾਬ ਆ ਰਿਹਾ, ਅੱਜ ਵੀ ਰਾਸ਼ਨ ਖਰਾਬ ਹੈ। ਇੱਕ ਉਹ ਡੀਪੀਓ ਸੀ ਜਿਹਦੇ ਕੋਲੇ ਚਾਰਜ ਹੈਗਾ ਰਾਸ਼ਨ ਦਾ, ਹੁਣ ਉਹ ਡਿਪਟੀ ਡਾਇਰੈਕਟਰ ਹੈ। ਇੱਕ ਉਹ ਸੀਗਾ, ਇੱਕ ਬਠਿੰਡੇ ਡੀਪੀਓ ਹੁੰਦਾ ਸੀ ਉਹ ਸੀਗਾ। ਤੇ ਆ ਬਲਕਾਰ ਨੇ ਟਾਈਮ ਲੈ ਕੇ ਦਿੱਤਾ, ਨਾਲੇ ਉਹ ਵੋਟਾਂ ਦੇ ਵਿੱਚ ਉੱਥੇ ਜਲੰਧਰ ਨਾਲੇ ਵੋਟਾਂ ਦੀ ਗਰੰਟੀ ਕਰਕੇ ਆਈਆਂ ਵੀ ਤੁਹਾਨੂੰ ਅਸੀਂ ਵੋਟਾਂ ਪਵਾਵਾਂਗੇ।
ਮੈਡਮ, ਇੱਕ ਤੁਹਾਡੇ ਤੇ ਇਹ ਵੀ ਇਲਜ਼ਾਮ ਲੱਗਦੇ ਰਹੇ ਹੈਗੇ ਆ, ਤੁਸੀਂ ਇੱਕ ਪਾਰਟੀ ਦੀ ਨੁਮਾਇੰਦਗੀ ਕਰਦੇ ਹੋ, ਮਹਿਲਾ ਵਿੰਗ ਦੀ ਪ੍ਰਧਾਨ, ਕਾਫੀ ਤੁਹਾਡੇ ਤੇ ਸਵਾਲੀਆ ਨਿਸ਼ਾਨ ਖੜੇ ਹੁੰਦੇ ਸੀ।
ਨਹੀਂ ਤਾਂ ਤੁਸੀਂ ਦੱਸੋ ਵੀ ਆਂਗਨਵਾੜੀ ਵਰਕਰ ਹੈ ਮੈਂ, ਠੀਕ ਹੈ, ਹਰ ਕੋਈ ਆਂਗਨਵਾੜੀ ਵਰਕਰ ਜਿਹੜੀ ਹੈ ਕੋਈ ਨਾ ਕਿਸੇ ਪਾਰਟੀ ਨੂੰ ਵੋਟ ਕਰ ਰਹੀ ਹੈ। ਇਹ ਮੈਂ ਤਾਂ ਜਿਹੜੀਆਂ ਹੁਣ ਦੂਜੀ ਹੈ C2 union ਹੈ, ਉਹ CPIM ਦੀ ਹੈ ਨਾ, ਆਪਾਂ ਨੂੰ ਸਾਰਿਆਂ ਨੂੰ ਪਤਾ, ਉਹ ਸੂਬਾ ਕਮੇਟੀ ਮੈਂਬਰ ਹੈ ਤੇ ਮੈਂ ਵੀ ਇੱਕ ਪਾਰਟੀ ਦੇ ਵਿੱਚ ਸੂਬਾ ਕਮੇਟੀ ਮੈਂਬਰ ਹੈ, ਕੀ ਇਤਰਾਜ਼ ਹੈ? ਪਰ ਅਕਾਲੀ ਦਲ ਤੋਂ ਪ੍ਰੋਬਲਮ ਹੈ, ਸਾਰਿਆਂ ਨੂੰ ਪ੍ਰੋਬਲਮ ਹੈ। ਜਿਵੇਂ ਅੱਜ ਕੱਲ੍ਹ ਕੀ ਚੱਲ ਰਿਹਾ, ਜੇ ਕਿਸੇ ਨੇ ਵੀ ਨਵਾਂ ਚੁੱਲ੍ਹਾ ਰੱਖਣਾ ਹੋਵੇ, ਹਾਏ ਸੁਖਬੀਰ, ਹਾਏ ਸੁਖਬੀਰ, ਐਵੇਂ ਹਾਏ ਹਰਗੋਬਿੰਦ, ਹਾਏ ਹਰਗੋਬਿੰਦ। ਆਂਗਨਵਾੜੀ ਯੂਨੀਅਨ ਖੜੀ ਕਰਨੀ ਹੈ, ਹਰਗੋਬਿੰਦ ਦਾ ਨਾਂ ਲੈ ਦਿਓ, ਕੋਈ ਪਾਰਟੀ ਬਣਾਉਣੀ ਹੈ ਤਾਂ ਸੁਖਬੀਰ ਬਾਦਲ ਦਾ ਨਾਂ ਲੈ ਦਿਓ, ਇਹ ਏਦਾਂ ਹੀ ਚੱਲਦਾ ਹੈ।
ਜਿਹੜੀ ਨਵੀਂ ਜਥੇਬੰਦੀ ਬਣੀ ਹੈ, ਉਹ ਕਹਿੰਦੇ ਵੀ ਸਾਡੀ ਕਿਸੇ ਵੀ ਰਾਜਨੀਤਿਕ ਪਾਰਟੀ ਨਾਲ ਸਾਂਝ ਨਹੀਂ ਹੋਊ।
ਤੇ ਵੀਰੇ ਹੁਣ ਜਿਹੜੀ ਮੰਤਰੀ ਦੇ ਟੇਬਲ ਤੇ ਬੈਠ ਕੇ ਯੂਨੀਅਨ ਬਣਾਏਗਾ, ਵਰਕਰਾਂ ਨੂੰ ਮੈਸੇਜ ਹੈ, ਵਰਕਰਾਂ ਕੋਲੇ ਕਹਿੰਦੀਆਂ ਆਪਾਂ ਸਰਕਾਰ ਨਾਲ ਨਹੀਂ ਲੜਨਾ, ਤੇ ਬਸ ਠੀਕ ਹੈ। ਹੁਣ ਉਹ ਸਰਕਾਰ ਦੇ ਵਿੱਚ ਉਹਨਾਂ ਨੂੰ ਕੋਈ ਅਹੁਦਾ ਤਾਂ ਕਿਸੇ ਨੇ ਦੇਣਾ ਨਹੀਂ, ਉਹ ਤਾਂ ਆਪਦੇ ਐਮਐਲਏ ਨੂੰ ਨਹੀਂ ਪੁੱਛਦੇ, ਠੀਕ ਹੈ ਨਾ।
ਤੁਹਾਡੇ ਨਾਲੋਂ ਹੈਲਪਰਾਂ ਨੂੰ ਵੀ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਜਿਹੜੀ ਉਹਨਾਂ ਦੀ ਪ੍ਰਧਾਨ ਬਣੀ ਹੈ ਨਾ, ਜਿਹੜੀ ਉਹਨਾਂ ਦੀ ਪ੍ਰਧਾਨ ਹੈ, ਉਹਨੇ ਆਪਦੇ ਘਰ ਵਾਲੇ ਨੂੰ ਝਾੜੂ ਦਾ ਸਰਪੰਚ ਬਣਾਇਆ, ਠੀਕ ਹੈ। ਸੋ ਇਹ ਕੋਈ ਨਾ ਕੋਈ ਇਹਨਾਂ ਦੇ ਲਾਭ ਹੈਗੇ ਆ ਜਿਹੜੇ ਇਹਨਾਂ ਨੇ ਲੈਣੇ ਆ। ਇਹਨਾਂ ਦੇ ਤਾਂ ਸਾਰੀਆਂ ਦੇ ਜਿਹੜੇ ਕੰਮ ਹੈ, ਇਹਨਾਂ ਨੇ ਅਕਾਲੀ ਦਲ ਤੋਂ ਵੀ ਕੰਮ ਕਰਾਏ ਹੋਏ ਆ।
ਤੁਹਾਡੇ ਨਾਲੋਂ ਹੈਲਪਰਾਂ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਵੀ ਜੇ ਇਹਨਾਂ ਨੇ ਕੰਮ ਨਾ ਕੀਤਾ, ਜਿਹੜਾ 200-250 ਤੁਹਾਨੂੰ ਬਣਦਾ ਹੈਗਾ ਉਹ ਨਹੀਂ ਆਊਗਾ।
ਉਹ ਉਹਨਾਂ ਨੂੰ ਉਹੀ ਗੁੰਮਰਾਹ ਕਰ ਰਹੀਆਂ ਨਾ ਵੀ ਜੇ ਇਹਨਾਂ ਨੇ ਕੰਮ ਨਾ ਕੀਤਾ ਤੇ ਫਿਰ ਚਿੱਠੀਆਂ ਤਾਂ ਉਹਨਾਂ ਨੂੰ ਵੀ ਨਿਕਲੀਆਂ, ਚਿੱਠੀਆਂ ਤਾਂ ਉਹਨਾਂ ਨੂੰ ਵੀ ਨਿਕਲ ਗਈਆਂ ਅੱਜ, ਠੀਕ ਹੈ। ਬਈ ਜਿਹੜਾ ਸਾਰੇ ਪੰਜਾਬ ਦੀ ਆਂਗਨਵਾੜੀ ਵਰਕਰ ਹੈ ਜਿਹੜੀਆਂ, ਹੁਣ ਇਹਦਾ ਮਤਲਬ ਹੁਣ ਤੁਸੀਂ ਵੀਰ ਜੀ ਨੇ ਸਵਾਲ ਕੀਤਾ ਸੀਗਾ ਬਈ ਉਹ ਕਹਿੰਦੀਆਂ ਸਾਡਾ ਕਿਸੇ ਨਾਲ ਸੰਬੰਧ ਨਹੀਂ, ਤੇ ਜੇ ਉਹ ਤੁਸੀਂ ਸਰਕਾਰ ਦੇ ਹੱਕ 'ਚ ਉਹਨਾਂ ਨੂੰ ਭੁਗਤਾ ਰਹੀਆਂ ਹੋ ਵੀ ਕੰਮ ਕਰੋ, ਬਿਨਾਂ ਫੋਨਾਂ ਤੋਂ ਕੰਮ ਕਰੋ, ਬਿਨਾਂ ਪੈਸੇ ਲਏ ਕੰਮ ਕਰੋ, ਤੇ ਇਹਦਾ ਮਤਲਬ ਕੀ ਹੈ? ਸਰਕਾਰ ਨਾਲ ਹੀ ਸੰਬੰਧ ਹੈ ਨਾ, ਅਸੀਂ ਤਾਂ ਹੀ ਕਿਸੇ ਨੂੰ ਗੁੰਮਰਾਹ ਕਰ ਰਹੇ ਆ, ਠੀਕ ਹੈ। ਸੋ ਇਦਾਂ ਦਾ ਜਿਹੜਾ ਹੈਗਾ ਨਾ, ਅਸੀਂ ਆਪਦੇ ਸਟੈਂਡ ਤੇ ਕਾਇਮ ਹੈ ਵੀ ਕਿਉਂ ਨਹੀਂ ਸਰਕਾਰ ਫੋਨ ਦਿੰਦੀ? ਉਹਨਾਂ ਨੂੰ ਸਵਾਲ ਖੜਾ ਕਰਨਾ ਚਾਹੀਦਾ ਵੀ ਸਰਕਾਰ ਸਮਾਰਟਫੋਨ ਦੇਵੇ, ਕਿਉਂ ਸਰਕਾਰ ਥੁੱਕ 'ਚ ਵੜੇ ਪਕਾ ਰਹੀ ਹੈ? ਸੋ ਸਵਾਲ ਇਹ ਹੋਣਾ ਚਾਹੀਦਾ ਵੀ ਵਰਕਰ ਨੂੰ ਡਰਾ ਲਓ, ਹੈਲਪਰ ਨੂੰ ਡਰਾ ਲਓ, ਉਹਨਾਂ ਨੂੰ ਪਾੜ ਲਓ। ਅਸੀਂ 54,000 ਜਣੀਆਂ ਹੈਗੀਆਂ, ਕੋਈ 5-6 ਯੂਨੀਅਨ ਬਣਾਈ ਫਿਰਦੇ ਆ, ਬਹੁਤ ਕੁਛ ਹੈਗਾ, ਠੀਕ ਹੈ। ਪਰ ਜਿਹੜਾ ਹੈਗਾ ਲੜਨਾ ਮੁੱਦਾ ਤਾਂ ਵਰਕਰਾਂ ਹੈਲਪਰਾਂ ਦੇ ਹੱਕਾਂ ਦੀ ਗੱਲ ਹੋਣੀ ਚਾਹੀਦੀ ਹੈ ਨਾ। ਮੈਂ ਵਰਕਰਾਂ ਨੂੰ ਇੱਥੇ ਆ ਕੇ ਕਵਾਂ ਨਹੀਂ ਨਹੀਂ ਤੁਸੀਂ ਆਪਦੇ ਫੋਨ ਤੋਂ ਕੰਮ ਕਰ ਦਿਓ, ਫਿਰ ਮੈਂ ਕਾਹਦੀ ਪ੍ਰਧਾਨ ਆ? ਨਾਲੇ ਇਹ ਨਹੀਂ ਹੈਗਾ, ਮੈਂ ਵੀ ਕਹਿਣਾ ਚਾਹੁੰਦੀ ਹੈ, ਕਾਂਗਰਸ ਦੇ ਖਿਲਾਫ ਮੈਂ ਲੜੀ, ਅਕਾਲੀਆਂ ਦੇ ਖਿਲਾਫ ਮੈਂ ਲੜੀ। ਮੈਂ ਕੱਲ ਨੂੰ ਵੀ ਕਹਿਣੀ ਹੈ, ਜੇ ਅਕਾਲੀ ਸਰਕਾਰ ਆ ਗਈ, ਕੰਮ ਨਹੀਂ ਕਰਨਗੇ, ਐਸੇ ਪਾਰਕ 'ਚ ਬੈਠ ਕੇ ਨਾਰੇ ਮੈਂ ਲਾਉਂਗੀ।